ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਜਿਹੜੇ ਵੀਰ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆਪਾਂ ਮੋਹਰਾ ਦੀ ਦੋਸਤੋ ਜੈਡ ਬਲੈਕ ਜਿਹੜੀ ਇੱਕ ਝੋਟੀ ਦਿਖਾਵਾਂਗੇ। ਝੋਟੀ ਵੀ ਬਹੁਤ ਜ਼ਿਆਦਾ ਖੂਬਸੂਰਤ, ਸ਼ੌਕੀਨ ਝੋਟੀ ਕਵਾਂਗੇ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਜਿੱਦਾਂ ਦਿਸੂਗੀ ਚੀਜ਼, ਉਹ ਤੁਹਾਡੇ ਸਾਹਮਣੇ ਹੋਵੇਗੀ ਦੋਸਤੋ। ਤੇ ਏਰੀਆ ਜਿਹੜਾ ਹੈਗਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਹਨੂੰ ਤਰਨ ਤਾਰਨ ਲੱਗਦਾ ਹੈ ਜੀ। ਵੀਰ ਹਰਵੇਲ ਸਿੰਘ ਜੀ ਓਨਰ ਨੇ। ਵੀਰ ਦਾ ਜਿੱਦਾਂ ਮੈਂ ਪਹਿਲਾਂ ਵੀ ਕਾਫੀ ਵਾਰ ਦੱਸ ਚੁੱਕਿਆ ਤੇ ਹਰ ਵਾਰ ਦੀ ਤਰ੍ਹਾਂ ਡੇਅਰੀ ਦੇ ਨਾਲ ਨਾਲ ਦੋਸਤੋ ਜਿਹੜਾ ਪਸ਼ੂ ਵਪਾਰ ਦਾ ਕੰਮ ਹੈਗਾ, ਪਸ਼ੂ ਆ ਜਿਹੜੇ ਹਰ ਰੋਜ਼ ਕਿਤੇ ਨਾ ਕਿਤੇ ਦੋਸਤੋ ਨਵੇਂ ਆਉਂਦੇ ਰਹਿੰਦੇ ਆ। ਸੋ ਅੱਜ ਜਿਹੜੀ ਦੋਸਤੋ ਝੋਟੀ ਆਈ ਆ ਵੀਰ ਦੇ ਕੋਲ ਸੇਲ ਵਾਸਤੇ, ਬਿਲਕੁਲ ਸ਼ੌਕੀਨ ਝੋਟੀ ਹੈਗੀ ਆ ਦੋਸਤੋ। ਮੂੰਹ ਮੱਥਾ ਵੀ ਤੁਸੀਂ ਬਿਲਕੁਲ ਵੇਖੋਗੇ। ਬਾਕੀ ਜਿਹੜੀ ਇਨਫੋਰਮੇਸ਼ਨ ਆਪਾਂ ਸਾਰੀ ਵੀਰ ਹਰਵੇਲ ਦੇ ਕੋਲੋਂ ਹੀ ਲਵਾਂਗੇ। ਬਿਲਕੁਲ ਦੋਸਤੋ ਨਿੱਕਾ ਜਿਹਾ ਸਿੰਗ ਆ, ਕੁੰਡਾ ਚੂਰ ਸਿੰਗ ਹੈਗਾ। ਝੋਟੀ ਕਾਫੀ ਜ਼ਿਆਦਾ ਸੋਹਣੀ, ਕੱਦ ਕਾਠੀ ਵੀ ਸੋਹਣਾ। ਤੇ ਚੱਲਦੇ ਹਾਂ ਵੀਰ ਹਰਵੇਲ ਦੇ ਕੋਲੋਂ ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਸ ਝੋਟੀ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ, ਹੋਰ ਹਰਵੇਲ ਵੀਰੇ ਠੀਕ ਠਾਕ?
ਹਾਂਜੀ ਹਾਂਜੀ, ਬਸ ਸੰਧੂ ਸਾਹਿਬ ਜੀ ਚੜ੍ਹਦੀ ਕਲਾ, ਕਿਰਪਾ ਬਾਬੇ ਦੀ, ਬਸ ਕਿਰਪਾ ਬਾਬੇ ਦੀ, ਵਾਹਿਗੁਰੂ ਜੀ।
ਹੋਰ ਕਿਵੇਂ ਆਪਣਾ ਮਾਲ ਮੂਲ ਸਾਰਾ ਠੀਕ ਠਾਕ ਹੈ ਜੀ? ਚਲੋ, ਤੇ ਅੱਜ ਹਰਵੇਲ ਵੀਰੇ ਕੀ ਆਪਾਂ ਲੈ ਕੇ ਆਏ ਆ ਜੀ ਖਾਸ?
ਇਹ ਸੰਧੂ ਸਾਹਿਬ ਜੀ ਝੋਟੀ ਆ, ਬਹੁਤ ਹੀ ਸ਼ੌਕੀਨ ਤੇ ਸੋਹਣੀ, ਬਿਲਕੁਲ ਜੈਡ ਬਲੈਕ, ਨਿੱਕੀ ਸਿੰਗੀ, ਜਾਣੀ ਕਿ ਮੋਹਰਾ, ਬਿਲਕੁਲ ਕਿਤੇ ਪੂਛ 'ਚ ਵੀ ਇੱਕ ਵਾਲ ਨਹੀਂ ਇਹਦੇ ਚਿੱਟਾ ਹੈਗਾ, ਤੇ ਚੰਗਾ ਥਣ ਲੱਗਾ, ਚਵਾ ਵੀ ਬਹੁਤ ਸੋਹਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਸੰਧੂ ਸਾਹਿਬ ਜੀ ਢਾਈ ਕੁ ਮਹੀਨੇ ਦੀ ਸੂਈ ਆ, ਤੇ ਪਿੱਛੇ ਸੈਗ ਦੇ ਸੀਮਨ ਦੀ ਕੱਟੀ ਆ, ਬਹੁਤ ਸੋਹਣੀ
ਢਾਈ ਮਹੀਨੇ ਹੋ ਗਏ ਸੂਈ ਨੂੰ। ਠੀਕ ਹੈ। ਜਿਹੜੀ ਹੁਣ ਕੱਟੀ ਹੈ ਮਗਰ ਸੀਮਨ ਸੈਗ ਦੀ ਇਹ।
ਸੈਗ ਦੀ। ਤੇ ਬਾਕੀ ਹੁਣ ਜਿਹੜਾ ਇਹਨੂੰ ਗਾਂ ਟੀਕਾ ਰੱਖਿਆ ਹੋਇਆ ਵਾ, ਉਹ ਆਪਾਂ ਏ ਬੀ ਸੀ ਦਾ ਜਿਹੜਾ ਭੀਮ ਬੁੱਲ ਆ ਉਹਦੇ ਤੋਂ ਰਖਵਾਇਆ ਹੋਇਆ ਵਾ, ਤੇ ਕਰੀਬ ਸੀਮਨ ਰੱਖੇ ਨੂੰ ਅੱਜ ਚਾਰ ਕੁ ਦਿਨ ਹੋ ਗਏ ਆ, ਚਾਰ ਦਿਨ ਹੋਏ ਆ, ਤੇ ਬਾ ਢਾਈ ਮਹੀਨੇ ਦਾ ਸੂਆ ਹੋ ਗਿਆ।
ਹਾਂਜੀ ਹਾਂਜੀ, ਹਜੇ ਚਾਰ ਦਿਨ ਹੋਏ ਹਨਾ, ਤੇ ਸੂਆ ਤਕਰੀਬਨ ਢਾਈ ਮਹੀਨੇ ਦਾ ਹੋ ਗਿਆ।
ਤੇ ਬਾਕੀ ਪਹਿਲਣ ਝੋਟੀ ਆ, ਬਹੁਤ ਠੰਡੀ ਸੀਲ ਆ, ਚਵਾ ਤਾਂ ਸਿਰਾ ਹੀ ਆ।
ਠੀਕ ਹੈ ਜੀ,
ਹਾਂਜੀ, ਤੇ ਬਾਕੀ ਸੰਧੂ ਸਾਹਿਬ ਜੀ ਬਹੁਤ ਬਰੀਕੀ ਤੇ ਸੋਹਣੀ, ਚਲੋ ਦਿਲ ਤਾਂ ਰੱਖ ਦਿਲ ਕਰਦਾ ਵੀ ਇਹਨੂੰ ਵੀ ਘਰੇ ਰੱਖੀਏ, ਪਰ ਆਪਾਂ ਸਾਰੀਆਂ ਰੱਖ ਨਹੀਂ ਸਕਦੇ।
ਬਿਲਕੁਲ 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 ਬਿਲਕੁਲ।
ਹਾਂਜੀ,
ਸੋ ਦੋਸਤੋ ਵੀਰ ਦਾ ਵਪਾਰ ਦਾ ਕੰਮ ਆ, ਕਿਉਂਕਿ ਚੀਜ਼ ਚੰਗੀ ਵੀ ਆਉਂਦੀ ਤੇ ਬਹੁਤ ਜ਼ਿਆਦਾ ਚੰਗੀ ਵੀ ਆਉਂਦੀ ਆ। ਸੋ ਅੱਜ ਦੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਡਿਸਕਸ ਕਰਤਾ ਸੀ ਵੀ ਬਿਲਕੁਲ ਸ਼ੌਕੀਨ ਝੋਟੀ ਆ, ਬਿਲਕੁਲ ਕੁੰਡਾ ਚੂਰ ਛੋਟਾ ਜਿਹਾ ਸਿੰਗ ਆ ਤੇ ਪਹਿਲਣ ਝੋਟੀ ਆ, ਫਸਟ ਟਾਈਮਰ ਜਿਹੜੀ ਆ ਦੋਸਤੋ ਇਹ ਝੋਟੀ ਆ।
ਤੇ ਪਹਿਲਣ ਹੈਗੀ, ਪਹਿਲੀ ਵਾਰ। ਹਾਂਜੀ,
ਤੇ ਢਾਈ ਮਹੀਨੇ ਦਾ ਜਿਹੜਾ ਸੂਆ ਹੋ ਗਿਆ ਸੂਈ ਨੂੰ। ਬਾਕੀ ਚਾਰ ਤੋਂ ਪੰਜ ਜਿਹੜੀ ਪੰਜ ਦਿਨ ਦੀ ਗੱਭਣ ਵੀਰ ਉਹਨਾਂ ਨੇ ਟੀਕਾ ਏ ਆਈ ਕਰਵਾਈ ਹੋਈ ਆ। ਸੋ ਅੱਗੇ ਉਮੀਦ ਆ ਤਕਰੀਬਨ ਗੱਭਣ ਵੀ ਠਹਿਰ ਜੇਗੀ।
ਕੋਈ ਡਾਊਟ ਨਹੀਂ ਹੈਗਾ ਗਾ। ਬਾਕੀ ਮੈਂ ਤੁਹਾਨੂੰ ਥਣਾਂ ਜਿਹੜੇ ਥਣ ਨੇ ਉਹ ਜ਼ਰੂਰ ਕੋਲੇ ਤੋਂ ਵਿਖਾ ਦਿੰਦਾ। ਤੇ ਆਪਣੇ ਕੋਲ ਵੀਰ ਜੀ ਫਿਰ ਕਿੰਨੇ ਕੁ ਦਿਨ ਹੋ ਗਿਆ ਆਈ ਨੂੰ ਝੋਟੀ ਨੂੰ?
ਮੈਂ ਆਪਣੇ ਪਿੰਡੋਂ ਹੀ ਲਈ ਆ ਝੋਟੀ, ਉਹ ਹਰਿਆਣੇ ਤੋਂ ਲੈ ਕੇ ਆਏ ਸੀਗੇ ਤੇ ਆਪਣੇ ਕੋਲੇ ਆਈ ਨੂੰ ਤਾਂ ਇੱਕ ਦਿਨ ਹੀ ਹੋਇਆ।
ਅੱਛਾ ਅੱਛਾ ਜੀ, ਅੱਛਾ ਜੀ, ਚਲੋ
ਤਾਂ ਉਹ ਡਾਕਟਰ ਜਿਹੜਾ ਮੇਰੇ ਕੋਲ ਆਉਂਦਾ ਉਹੀ ਉਹਨਾਂ ਕੋਲੇ ਜਾਂਦਾ ਵਾ।
ਠੀਕ ਆ।
ਤਾਂ ਇਹ ਆਈ ਜਿਹੜੀ,
ਆਈ ਆਈ ਆਪਣੇ ਪਿੰਡੋਂ ਤੇ ਫਿਰ ਚਲੋ ਇਹਨਾਂ ਵੀ ਚੀਜ਼ ਪੂਰੀ ਆਪਣੇ ਭਰੋਸੇਯੋਗ ਹੈ ਨਾ।
ਹਾਂ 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 ਬਿਲਕੁਲ, ਉਹ ਹਰਿਆਣੇ ਤੋਂ ਲੈ ਕੇ ਆਏ ਸੀਗੇ ਇਹਨੂੰ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਹਰਵੇਲ ਵੀਰੇ ਦੁੱਧ ਕਿੰਨਾ ਚਵਾ ਰਹੀ ਹੈ ਤਕਰੀਬਨ? ਇੱਕ
ਸੰਧੂ ਸਾਹਿਬ ਜੀ, ਉਹਨਾਂ ਉਹਨਾਂ ਦੇ ਮੁਤਾਬਕ ਤਾਂ ਬਾਰਾਂ ਲੀਟਰ ਸੀਗਾ, ਤਾਂ ਥੋੜਾ ਹੀਟ ਦਾ ਕਰਕੇ ਹੁਣ ਇਹਦੇ ਥੱਲੇ ਜਿਹੜਾ ਤਕਰੀਬਨ ਨੌ ਦੇ ਰੇਂਜ ਜਿਹੜਾ ਦੁੱਧ ਇਸ ਟਾਈਮ ਹੈਗਾ ਵਾ।
ਬਿਲਕੁਲ ਹੈਗਾ ਮਿਣਤੀ ਦਾ।
ਹਾਂਜੀ, ਮਿਲਦੀ ਜੇ।
ਠੀਕ ਆ, ਨੌ ਲੀਟਰ ਦੋਸਤੋ ਦੁੱਧ ਤੁਹਾਨੂੰ ਇਸ ਝੋਟੀ ਦੇ ਥੱਲਿਓਂ ਮਿਲੇਗਾ।
ਹਾਂਜੀ,
ਤੇ ਮਗਰ ਕੱਟੀ ਆ, ਕੱਟੀ ਵੀ ਜਿਹੜੀ ਮੈਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ, ਕੱਟੀ ਤੁਸੀਂ ਜ਼ਰੂਰ ਵੇਖ ਲਓ। ਕੱਟੀ ਵੀ ਬਿਲਕੁਲ ਸੋਹਣੀ ਮਗਰ ਕੱਟੀ ਹੈਗੀ ਆ।
ਸੈਕ ਦੇ ਸੀਮਨ ਦੀ ਹੈ।
ਹਾਂਜੀ, ਸੈਕ ਦੇ ਸੀਮਨ ਦੀ ਆ ਦੋਸਤੋ। ਬਾਕੀ ਵੇਖੋ ਤੁਸੀਂ ਕੱਟੀ ਵੀ ਬਿਲਕੁਲ ਪ੍ਰੋਪਰ ਤੌਰ ਤੇ ਤੁਸੀਂ ਨਾਲ ਹੀ ਵੇਖ ਸਕਦੇ ਹੋ। ਤੇ ਬਾਕੀ ਹਰਵੇਲ ਵੀਰੇ ਇੱਕ ਆਪਾਂ ਨੂੰ ਮੁੱਲ ਵੀ ਇਹਦਾ ਭਰਾਵਾਂ ਨੂੰ ਜ਼ਰੂਰ ਦੱਸ ਦਈਏ ਕੀ ਆ।
ਸੰਧੂ ਸਾਹਿਬ ਜੀ, ਕਰਨ ਨੂੰ ਤਾਂ ਸ਼ਕੀਨੀ ਤੇ ਇਹਦੀ ਬਰੀਕੀ ਵੇਖੀ ਜਾਵੇ, ਚਾਲ ਵਾਈਜ਼ ਹਰ ਇੱਕ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਵੇਖੀਏ ਤਾਂ ਇਹ ਨੱਬੇ ਪਲੱਸ ਆ, ਪਰ ਆਪਾਂ ਇਹਦਾ ਰੇਟ ਬਾਹਠ ਹਜ਼ਾਰ ਰੁਪਇਆ ਕਰਦੇ ਆ ਤੇ ਉਹਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਬਾਹਠ ਹਜ਼ਾਰ ਹੈ ਨਾ ਜੀ। ਤੇ ਚਵਾਈ ਵੀਰੇ ਕਿਵੇਂ ਆ? ਚਵਾਈ ਬਾਰੇ ਜ਼ਰੂਰ ਦੱਸ ਦਿਓ।
ਚੁਆਈ ਬਹੁਤ ਵਧੀਆ ਜੀ, ਚੁਆਈ ਤਾਂ ਇੱਕ ਨੰਬਰ ਦੀ ਹੈ ਜੀ।
ਸਾਰੇ ਥਣ ਓਕੇ ਆ ਨਾ?
ਓਕੇ ਹੈ ਜੀ, ਬਿਲਕੁਲ।
ਪੋਲੀ ਵੀ ਹੈਗੀ ਆ?
ਪੋਲੀ ਵੀ ਬਿਲਕੁਲ ਜੀ।
ਪੋਲੀ ਆ ਦੋਸਤੋ। ਤੇ ਚਾਰੇ ਥਣ ਵੀ ਬਹੁਤ ਵਧੀਆ, ਕੋਈ ਭੂਰ ਛੱਟਾ ਨਹੀਂਗਾ, ਕਿਉਂਕਿ ਜੇਕਰ ਕੋਈ ਕਮੀ ਪੇਸ਼ੀ ਕਈ ਪਸ਼ੂ 'ਚ ਹੋਵੇ ਤੇ ਬਰੀਕੀ ਹੈਗੀ ਆ।
ਤੇ ਬਾਕੀ ਬਰੀਕੀ ਬਹੁਤ ਜ਼ਿਆਦਾ ਝੋਟੀ ਦੇ ਵਿੱਚ, ਸ਼ੌਕੀਨ ਤਾਂ ਇੰਨੀ ਕੁ ਨਾ ਮੇਰੇ ਕੋਲ ਬਹੁਤ ਲੰਬਾਈ ਦੇ ਵਿੱਚ ਆ, ਸਿੰਗ ਛੋਟਾ।
ਬਰੀਕ ਜਿਹਾ ਵੇਖੋ, ਮੂੰਹ ਵੇਖੋ ਬਿਲਕੁਲ ਬਰੀਕ ਜਿਹਾ, ਲੰਬਾਈ ਦੇ ਵਿੱਚ ਲੰਮੀ ਧੌਣ ਆ, ਕੱਦ ਕਾਠੀ ਵੀ ਝੋਟੀ ਦਾ ਬਹੁਤ ਸੋਹਣਾ।
ਹਾਂ, ਤੇ ਬਾਕੀ ਆਪਾਂ ਖੋਲ ਕੇ ਦਿਖਾ ਦਿੰਦੇ ਇੱਕ ਵਾਰੀ।
ਹਾਂ, ਤੋਰ ਲਓ ਇੱਧਰ ਜੀ। ਆਹ ਲਓ ਜੀ,
ਆ ਜਾ ਇੱਧਰ ਆ ਜਾ।
ਆਹ ਲਓ ਦੋਸਤੋ, ਆਹ ਲਓ, ਬਿਲਕੁਲ ਠੰਡੀ ਸੀਲ ਆ ਦੋਸਤੋ, ਆਹ ਲਓ।
ਹਾਂ, ਕੋਈ ਨਹੀਂ, ਜਿੱਦਾਂ ਮਰਜ਼ੀ ਮੂੰਹ ਫੜੋ,
ਠੀਕ ਹੈ ਜੀ,
ਬਹੁਤ ਹੀ ਮਤਲਬ ਠੰਡੀ ਆ।
ਠੀਕ ਹੈ, ਠੀਕ ਹੈ, ਠੀਕ ਆ। ਹਰਵੇਲ ਵੀਰੇ ਇੱਕ ਜਿਹੜੇ ਸੰਪਰਕ ਨੰਬਰ ਵੀ ਦੱਸ ਹੀ ਦੇ ਆ।
ਤਾਂ ਸੰਪਰਕ ਨੰਬਰ ਹੈ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
Okay ਵੀਰ ਜੀ। ਸੋ ਦੋਸਤੋ ਵਧੀਆ ਚੰਗੇ ਕੱਦ ਕਾਠ ਦੀ ਝੋਟੀ ਤੁਹਾਨੂੰ ਮਿਲੇਗੀ।
ਇਹ ਤਾਂ ਇੱਕ ਨਾ ਇੱਕ ਗਿਫਟ ਹੋ ਗਿਆ।
ਹਾਂਜੀ ਹਾਂਜੀ,
ਮੈਂ ਕਿਹਾ ਇਹ ਤਾਂ ਇੱਕ ਨਾ ਇੱਕ ਗਿਫਟ ਆ, ਕੱਟੀ ਫ੍ਰੀ ਆ ਨਾਲ।
ਬਿਲਕੁਲ ਬਰਾਬਰ ਦੀ ਕੱਟੀ ਆ ਦੋਸਤੋ ਤਕਰੀਬਨ, ਮੈਂ ਤੁਹਾਨੂੰ ਦਿਖਾ ਚੁੱਕਿਆ ਪਹਿਲਾਂ ਵੀ, ਇੱਕ ਵਾਰੀ ਫੇਰ ਵੇਖ ਲਓ। ਸੋ ਹਾਂਜੀ, ਠੀਕ ਆ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।
ਕੰਮ ਬਹੁਤ ਵਧੀਆ ਲੱਗਾ।
ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।